ਸਭ ਤੋਂ ਪਹਿਲਾਂ ਮੈਂ ਅੱਜ ਮਾਘੀ ਦੇ ਪਵਿੱਤਰ ਤਿਉਹਾਰ ਦੀਆਂ ਸਭ ਨੂੰ ਵਧਾਈਆਂ ਦਿੰਦਾ ਆ ਔਰ ਕੋਟਨ ਕੋਟ ਮੈਂ ਨਮਸਕਾਰ ਕਰਦਾ ਚਾਲੀ ਮੁਕਤਿਆਂ ਦੀ ਸ਼ਹਾਦਤ ਨੂੰ ਅੱਜ ਦੇ ਦਿਨ। ਜੋ ਅੱਜ ਇਹ ਪ੍ਰੈਸ ਕਾਨਫਰੰਸ ਕੀਤੀ ਆ, ਇਹਦੇ ਮੇਨ ਮੁੱਦੇ ਤਿੰਨ ਆ। ਪਹਿਲਾ ਤਾਂ ਇਹ ਆ ਵੀ ਜਿਹੜੀ ਨਵੀਂ ਵਾਰਡਬੰਦੀ ਹੋਈ ਆ, ਉਹਦੀ ਆਪਾਂ ਨੂੰ ਕੀ ਲੋੜ ਸੀਗੀ ਵੀ ਵਾਰਡਬੰਦੀ ਇਹ ਕਿਉਂ ਕੀਤੀ ਆ। ਦੂਜਾ ਮੁੱਦਾ ਇਹ ਆ ਵੀ ਜਦੋਂ ਦੀ ਕਾਰਪੋਰੇਸ਼ਨ ਬਣੀ ਆ ਦੋ ਹਜ਼ਾਰ ਚੌਦਾਂ ਤੋਂ ਲੈ ਕੇ ਹੁਣ ਤੱਕ ਇੱਥੇ ਵੱਡੇ ਪੱਧਰ ਤੇ ਘਪਲੇ ਹੀ ਹੋਏ ਆ, ਲੋਕਾਂ ਨੂੰ ਠੱਗਿਆ ਹੀ ਗਿਆ। ਜਿਹੜਾ ਲੋਕਾਂ ਦਾ ਟੈਕਸ ਵੱਲੋਂ ਵਸੂਲਿਆ ਗਿਆ ਜਿਹੜਾ ਰੁਪਈਆ ਆ, ਉਹਦੀ ਰੱਜ ਕੇ ਦੁਰਵਰਤੋਂ ਹੋਈ ਆ। ਔਰ ਤੀਜਾ ਇਹ ਆ ਵੀ ਜਿਹੜੇ ਇੱਕ ਦੋ ਮਹੀਨੇ ਚ ਆਉਣ ਵਾਲੇ ਇਲੈਕਸ਼ਨ ਆ ਨਗਰ ਨਿਗਮ ਮੋਗਾ ਦੇ ਆ, ਉਹ ਮੈਂ ਤੁਹਾਡੇ ਸਭ ਦੇ ਜ਼ਰੀਏ, ਮੀਡੀਆ ਦੇ ਜ਼ਰੀਏ ਸ਼ਹਿਰ ਵਾਸੀਆਂ ਨੂੰ ਅਪੀਲ ਕਰਨੀ ਚਾਹੁੰਦਾ ਵੀ ਉਹ ਕਿਹੋ ਜਿਹੇ ਉਮੀਦਵਾਰ ਨੂੰ ਵੋਟ ਪਾਉਣ ਤਾਂ ਜੋ ਜਿਹੜਾ ਸ਼ਹਿਰ ਦਾ ਸਰਬਪੱਖੀ ਵਿਕਾਸ ਹੋ ਸਕੇ। ਇਹ ਮੈਂ ਤੀਜੀ ਗੱਲ ਕਹੀ ਇਹ ਆ ਵੀ ਜਿਹੜੇ ਚੁਣੇ ਹੋਏ ਨੁਮਾਇੰਦੇ ਆ, ਉਹਨਾਂ ਦੀ ਕਿਹੋ ਜਿਹੀ ਚੋਣ ਕਰਨੀ ਆ। ਦੇਖੋ, ਜੇ ਆਪਾਂ ਪਾਰਟੀ ਬਾਈ ਤੋਂ ਉੱਪਰ ਉੱਠ ਕੇ ਦੇਖੀਏ ਤਾਂ ਤੁਸੀਂ ਆਪ ਦੇਖੋ, ਪੈਂਤੀ ਤੋਂ ਚਾਲੀ ਕੌਂਸਲਰ ਨਗਰ ਨਿਗਮ ਮੋਗਾ ਦੇ ਉਹ ਆ ਜਿਨ੍ਹਾਂ ਨੇ ਕੋਈ ਵੀ ਪਾਰਟੀ ਨਹੀਂ ਛੱਡੀ। ਜੇ ਬੀਜੇਪੀ ਵਾਲਾ ਪਹਿਲਾਂ, ਫਿਰ ਕਾਂਗਰਸ ਆ ਗਈ, ਕਾਂਗਰਸ ਵਾਲਾ, ਫਿਰ ਅਕਾਲੀ ਦਲ ਵਾਲਾ ਆ ਗਿਆ, ਹੁਣ ਆਮ ਆਦਮੀ ਪਾਰਟੀ ਵਾਲਾ ਆ ਗਿਆ। ਇਹਨਾਂ ਨੇ ਅੱਜ ਇੱਥੋਂ ਵੀ ਜੇ ਜਿੱਤ ਗਏ ਆ ਤੇ ਦੋ ਹਜ਼ਾਰ ਸਤਾਈ ਦੇ ਵਿੱਚ ਭਵਿੱਖ ਵਿੱਚ ਜੇ ਸਰਕਾਰ ਬਦਲਦੀ ਆ, ਚਾਹੇ ਅਕਾਲੀ ਦਲ ਦੀ ਆ ਜੇ, ਬੀਜੇਪੀ ਦੀ ਆ ਜੇ ਜਾਂ ਕਾਂਗਰਸ ਦੀ ਆ ਜੇ, ਇਹਨਾਂ ਨੇ ਫੇਰ ਉਧਰ ਹੀ ਚਲੇ ਜਾਣਾ ਆ। ਸਰਕਾਰਾਂ ਵਧੀਆ ਕੰਮ ਉੱਥੇ ਕਰਦੀਆਂ ਜਿੱਥੇ ਆਪੋਜੀਸ਼ਨ, ਵਿਰੋਧੀ ਧਿਰ ਤਾਕਤਵਰ ਹੋਵੇ। ਨਗਰ ਨਿਗਮ ਮੋਗਾ ਦੇ ਵਿੱਚ ਤਾਂ ਵਿਰੋਧੀ ਧਿਰ ਤਾਕਤਵਰ ਹੋ ਹੀ ਨਹੀਂ ਸਕਦੀ, ਕਿਉਂਕਿ ਸਾਡੇ ਜਿਹੜੇ ਸੂਝਵਾਨ ਐਮਸੀ ਆ ਉਹ ਦਲ ਬਦਲੂ ਆ। ਇਹਨਾਂ ਨੇ ਹੀ ਸ਼ਹਿਰ ਦਾ ਜਿਹੜਾ ਆ ਉਹ ਬੇੜਾ ਗਰਕ ਕੀਤਾ ਆ। ਜਿਹੜੇ ਲੋਕ ਆ ਨਾ, ਉਹਨਾਂ ਨੂੰ ਲੀਡਰ ਆ ਨਾ ਜਿਹੜੇ, ਉਹ ਗੁੰਮਰਾਹ ਕਰ ਦਿੰਦੇ ਆ। ਲੋਕਾਂ ਦਾ ਕਸੂਰ ਨਹੀਂ ਉਹਨਾਂ ਨੂੰ, ਕਿਉਂਕਿ ਲੀਡਰ ਆ ਜਿਹੜੇ ਚੁਸਤ ਚਲਾਕ ਇੰਨੇ ਆ। ਸਿਆਸੀ ਪਾਰਟੀਆਂ ਦੇ ਵਿੱਚ ਜਿਹੜੇ ਲੀਡਰ ਬੈਠੇ ਆ, ਮਹਾਰਥੀ ਬੈਠੇ ਆ, ਉਹ ਲੋਕਾਂ ਨੂੰ ਗੁੰਮਰਾਹ ਕਰਨ ਦੀ ਜਿਹੜੀ ਕਪੈਸਿਟੀ ਉਹਨਾਂ ਦੀ ਜ਼ਿਆਦਾ ਆ ਤੇ ਜਨਤਾ ਆਪਣੀ ਜਿਹੜੀ ਉਹ ਭੋਲਾ ਭਾਲਾ ਆ। ਦੋ ਹਜ਼ਾਰ ਚੌਦਾਂ ਚ ਕਾਰਪੋਰੇਸ਼ਨ ਬਣੀ ਆ, ਨਗਰ ਕੌਂਸਲ ਤੋਂ ਨਗਰ ਨਿਗਮ ਬਣਿਆ, ਠੀਕ ਹੈ ਜੀ। ਉਦੋਂ ਜਿਹੜੀ ਵਾਰਡਬੰਦੀ ਹੋਈ ਆ, ਮੈਂ ਤਾਂ ਇਹ ਕਹਿੰਦਾ, ਮੈਂ ਪਾਰਟੀ ਬਾਈ ਤੋਂ ਉੱਪਰ ਉੱਠ ਕੇ ਕਹਿੰਦਾ, ਜਿਹੜੀ ਦੋ ਹਜ਼ਾਰ ਇੱਕੀ ਦੇ ਵਿੱਚ ਵਾਰਡਬੰਦੀ ਹੋਈ ਆ ਉਹਦੀ ਵੀ ਨਹੀਂ ਸੀ ਲੋੜ, ਠੀਕ ਆ। ਹੁਣ ਸੁਣੋ ਗੱਲ ਸੁਣੋ, ਜੇਕਰ ਹੁਣ ਦੋ ਹਜ਼ਾਰ ਪੱਚੀ ਦੇ ਵਿੱਚ ਫਿਰ ਵਾਰਡਬੰਦੀ ਹੋ ਗਈ ਆ, ਭਵਿੱਖ ਵਿੱਚ ਜਿਹੜੀ ਦੋ ਹਜ਼ਾਰ ਸਤਾਈ ਚ ਸਰਕਾਰ ਆਊਗੀ ਉਹਨੇ ਵੀ ਵਾਰਡਬੰਦੀ ਕਰ ਦੇਣੀ ਆ। ਮੈਨੂੰ ਇਹ ਦੱਸੋ, ਜਿਹੜੀ ਆਮ ਜਨਤਾ, ਸ਼ਹਿਰ ਵਾਸੀ, ਉਹਨਾਂ ਦਾ ਕੀ ਕਸੂਰ ਆ? ਉਹਨਾਂ ਨੂੰ ਹਰ ਪੰਜ ਸਾਲ ਬਾਅਦ ਕੀ ਐਡਰੈਸ address ਪ੍ਰੂਫ ਆ, ਗਲੀਆਂ ਦੇ ਨੰਬਰ ਆ, ਉਹ ਚੇਂਜ ਕਰਾਉਣੇ ਪਿਆ ਕਰਨਗੇ? ਕਿੱਡੀ ਮਾੜੀ ਗੱਲ ਆ। ਜੇ ਮੈਂ ਗੱਲ ਕਰਾਂ ਆਪਦੇ ਵਾਰਡ ਨੰਬਰ ਦੋ ਦੀ, ਧੱਲੇ ਕਿਆਣੀ ਨਹਿਰ ਤੋਂ ਸ਼ੁਰੂ ਹੋ ਕੇ ਵੱਡਾ ਰੋਡ ਅੰਮ੍ਰਿਤਸਰ ਰੋਡ ਕ੍ਰਾਸ ਕੀਤਾ, ਐਮਪੀ ਵਾਸੀ ਲੰਡੇ ਕੇ ਖੱਬਾ ਪਾਸਾ ਵਿੱਚ ਨਾਲ ਲਿਆ, ਲਾਭ ਸਿੰਘ ਐਸਡੀਓ ਦੀ ਗਲੀ ਤੋਂ ਹੁੰਦਾ ਹੋਇਆ ਸਿੰਘ ਪੀਸ ਤੋਂ ਨਾਲ ਲੈ ਕੇ ਸਿੱਧਾ ਦਸਾਂ road Baba Surat Singh Nagar back side Sacred Heart. ਜੇ ਇੱਕ ਪਾਸਾ ਦੇਖਿਆ ਜਾਵੇ ਤਾਂ ਤੇਰਾਂ ਕਿਲੋਮੀਟਰ ਬਣਦਾ ਆ। ਮੈਨੂੰ ਇੱਕ ਗੱਲ ਦੱਸੋ, ਜੇ ਲੰਡੇ ਕੇ ਵਾਲੇ ਪਾਸੋਂ ਕੋਈ ਐਮਸੀ ਬਣਦਾ ਆ, ਕੀ ਬਾਬਾ ਸੂਰਤ ਸਿੰਘ ਨਗਰ ਆਏ ਤੇਰਾਂ ਕਿਲੋਮੀਟਰ ਵਾਲੇ ਐਮਸੀ ਨੂੰ ਮਿਲਣ ਜਾਇਆ ਕਰਨਗੇ? ਜੇ ਕੋਈ ਇਧਰੋਂ ਬਣ ਗਿਆ, ਕੀ ਉਧਰੋਂ ਤੇਰਾਂ ਕਿਲੋਮੀਟਰ ਆਇਆ ਕਰਨਗੇ? ਕਿੱਡੀ ਨਲਾਇਕੀ ਆ ਇਹ। ਮੈਂ ਤਾਂ ਇਹ ਕਹਿੰਦਾ, ਮੈਂ ਜਿੱਥੇ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਕਹਿੰਦਾ, ਉੱਥੇ ਮੌਜੂਦਾ ਵਿਧਾਇਕ ਨੂੰ ਮੀਡੀਆ ਰਾਹੀਂ ਮੈਂ ਅਪੀਲ ਕਰਦਾ, ਇਹਦਾ ਖਮਿਆਜਾ ਆ ਜਿਹੜਾ ਦੋ ਹਜ਼ਾਰ ਸਤਾਈ ਦੀਆਂ ਵੋਟਾਂ ਦੇ ਵਿੱਚ ਲੋਕ ਦੇਣਗੇ। ਹਜੇ ਵੀ ਕੁਛ ਨਹੀਂ ਵਿਗੜਿਆ, ਜੋ ਪੁਰਾਣੀ ਵਾਰਡਬੰਦੀ ਆ ਉਹਦੇ ਹਿਸਾਬ 'ਚ ਇਲੈਕਸ਼ਨ ਕਰਾਓ, ਔਨ the merit election ਕਰਾਓ। ਔਰ ਲੋਕਾਂ ਨੂੰ ਮੈਂ ਅਪੀਲ ਕਰਦਾ, ਜਿਹੜੇ ਵੀ ਉਮੀਦਵਾਰ ਤੁਹਾਡੇ ਕੋਲ ਵੋਟ ਲੈਣ ਆਉਂਦੇ ਆ, ਪਹਿਲਾਂ ਦੇਖ ਲਿਓ ਵੀ ਇਹਨੇ ਕਿੰਨੀਆਂ ਕੁ ਪਾਰਟੀਆਂ ਬਦਲੀਆਂ ਆ, ਜਾਂ ਭਵਿੱਖ ਵਿੱਚ ਇਸੇ ਪਾਰਟੀ 'ਚ ਟਿਕੂਗਾ, ਸਰਬਪੱਖੀ ਵਿਕਾਸ ਕਰੂਗਾ। ਗੱਲ ਕੱਲੀ ਵਾਟਰ ਸਪਲਾਈ, ਸੀਵਰੇਜ ਜਾਂ ਸਟਰੀਟ ਲਾਈਟ ਸਹੀ ਕਰਾਉਣ ਦੀ ਨਹੀਂ ਹੁੰਦੀ। ਵੱਡੇ ਵੱਡੇ ਘਪਲੇ ਉਦੋਂ ਹੁੰਦੇ ਆ ਜਦੋਂ ਵਿਰੋਧੀ ਧਿਰ ਉੱਥੇ ਨਾ ਮਾਤਰ ਹੋਵੇ। ਸਾਡੀ ਤਰਾਸਦੀ ਕੀ ਆ, ਤਿੰਨ ਜਾਣੇ ਆਮ ਆਦਮੀ ਪਾਰਟੀ ਦੇ ਕੌਂਸਲਰ ਸੀਗੇ ਤੇ ਅੱਜ ਵੇਲੋ ਤਰਤਾਲੀ ਆ। ਉਹ ਕਿਉਂ ਆ? ਕਿਉਂਕਿ ਬਾਕੀ ਜਿਹੜੇ ਐਮਸੀ ਆ ਉਹ ਟਬੂਸੀ ਮਾਰ ਕੇ ਉਧਰ ਚਲੇ ਗਏ ਆ। ਤੁਸੀਂ ਜਿੱਤੇ ਹੋਏ ਲੋਕਾਂ ਦੇ ਨੁਮਾਇੰਦੇ ਹੋ, ਤੁਸੀਂ ਸਟੈਂਡ ਤੇ ਰਹੋ। ਸਰਕਾਰ ਦਾ ਕੰਮ ਹੁੰਦਾ ਡਿਵੈਲਪਮੈਂਟ ਕਰਨੀ ਤੇ ਵਿਰੋਧੀ ਧਿਰ ਦਾ ਕੰਮ ਹੁੰਦਾ ਜਿਹੜੀ ਡਿਵੈਲਪਮੈਂਟ ਦੇ ਵਿੱਚ ਘਪਲਾ ਹੁੰਦਾ ਉਹਨੂੰ ਉਜਾਗਰ ਕਰਨਾ। ਇੱਥੇ ਉਜਾਗਰ ਕਰਨ ਵਾਲਿਆਂ ਦੀ ਗਿਣਤੀ ਹੈ ਨਹੀਂ। ਜੇ ਸਾਡੇ ਕੌਂਸਲਰ ਸਟੈਂਡ ਤੇ ਰਹਿਣ, ਵਿਰੋਧੀ ਧਿਰ 'ਚ ਬੈਠੇ ਰਹਿਣ, ਉਹਨਾਂ ਦਾ ਬਹੁਮਤ ਹੋਵੇ, ਉਹ ਰੌਲਾ ਪਾਉਣ, ਤਾਂ ਜਿਹੜੀਆਂ ਸਰਕਾਰਾਂ ਆ ਘਪਲੇ ਕਰਨ ਤੋਂ ਡਰਨ। ਕਿਉਂਕਿ ਤੁਸੀਂ ਆਪ ਦੇਖੋ, ਕੋਈ ਵੀ ਸਰਕਾਰ ਆ ਨਾ, ਜੇ ਉਹ ਮਨਮਰਜ਼ੀ ਕਰਦੀ ਉਹ ਤਾਂ ਕਰਦੀ ਜਦੋਂ ਵਿਰੋਧੀ ਧਿਰ ਸਾਇਲੈਂਟ ਬੈਠੀ ਹੋਵੇ। ਇੱਥੇ ਵਿਰੋਧੀ ਧਿਰ ਆ ਜਿਹੜੀ ਬਿਲਕੁਲ ਨਾ ਮਾਤਰ ਆ।
ਇਹਨਾਂ ਨੇ ਗੱਲ ਦੱਸੀ ਹੈ ਵੀ ਜੋ ਵਾਰਡ ਨੰਬਰ ਦੋ ਹੈ, ਧੱਲੇ ਕੇ ਨਹਿਰ ਤੋਂ ਲੈ ਕੇ ਬਾਬਾ ਸੂਰ ਸਿੰਘ ਨਗਰ ਤੱਕ ਤੇਰਾਂ ਕਿਲੋਮੀਟਰ ਬਣ ਜਾਂਦਾ ਹੈ। ਬਾਬਾ ਸੂਰ ਸਿੰਘ ਨਗਰ ਦੇ ਵਿੱਚ ਚਾਰ ਸਾਲ ਹੋ ਗਏ ਆ ਆਮ ਪਾਰਟੀ ਦੀ ਸਰਕਾਰ ਬਣੀ ਨੂੰ, ਇੱਕ ਬਲਬ ਵੀ ਸਰਕਾਰ ਆਮ ਪਾਰਟੀ ਨੇ ਉੱਥੇ ਲਾਇਆ ਹੋਵੇ ਤਾਂ ਮੈਂ ਬਾਬਾ ਸੂਰ ਸਿੰਘ ਨਗਰ ਦੇ ਵਿੱਚ ਮੇਰੀ ਰਿਹਾਇਸ਼ ਹੈ, ਅਸੀਂ ਸਜ਼ਾ ਦੇ ਹੱਕਦਾਰ ਹੈ। ਸਰਪੰਚ ਸਾਹਿਬ ਬੜੀ ਕੋਸ਼ਿਸ਼ ਕਰਦੇ ਆ, ਪੈਸਾ ਵੀ ਮਨਜ਼ੂਰ ਕਰਾਉਂਦੇ ਆ, ਪਰ ਉੱਥੇ ਕੰਮ ਨਹੀਂ ਹੋ ਰਿਹਾਗਾ। ਉਵੇਂ ਸੜਕ ਪਈ ਆ, ਗਲੀਆਂ ਦੇ ਸੀਵਰੇਜ ਉਵੇਂ ਪਏ ਆ, ਕੋਈ ਲਾਈਟ ਸਿਸਟਮ ਨਹੀਂ ਹੈ, ਕੋਈ ਸੀਵਰੇਜ ਸਿਸਟਮ ਅੱਜ ਤੱਕ ਨਹੀਂ ਪਿਆ। ਜੇ ਅਸੀਂ ਅਪਰੋਚ ਕਰਦੇ ਆ, ਡੇਢ ਸਾਲ ਪਹਿਲਾਂ ਮੈਂ ਕੁਝ ਬੰਦਿਆਂ ਨੂੰ ਲੈ ਕੇ ਆਮ ਪਾਰਟੀ ਦੇ ਮੌਜੂਦਾ ਐਮਐਲਏ ਨੂੰ ਇੱਕ ਐਪਲੀਕੇਸ਼ਨ ਦੇ ਕੇ ਆਇਆ ਸੀ ਵੀ ਸਾਡੇ ਬਾਬਾ ਸੂਰ ਸਿੰਘ ਨਗਰ ਵੱਲ ਵੀ ਥੋੜੀ ਝਾਕ ਮਾਰੋ, ਪਰ ਡੇਢ ਸਾਲ ਅੱਜ ਬੀਤ ਗਿਆ। ਡੇਢ ਸਾਲ ਬੀਤਣ ਤੋਂ ਬਾਅਦ ਵੀ ਸਾਡੇ ਬਾਬਾ ਸੂਰ ਸਿੰਘ ਨਗਰ ਦੇ ਜੋ ਵਸਨੀਕ ਹੈ ਬਹੁਤ ਔਖੇ ਆ।
ਇੰਨੇ ਹੀ ਔਖੇ ਆ ਕਿ ਹਨੇਰੇ ਸਵੇਰੇ ਦੇ ਵਿੱਚ ਉੱਥੇ ਲੰਘਣਾ ਵੀ ਬਹੁਤ ਮੁਸ਼ਕਲ ਹੋਇਆ ਪਿਆ ਹੈਗਾ। ਤੇ ਮੈਂ ਸਰਕਾਰ ਨੂੰ ਬੇਨਤੀ ਕਰਦਾ ਉਹ ਵੀ ਤੁਸੀਂ ਪੱਖਪਾਤ ਤੋਂ ਉੱਪਰ ਉੱਠ ਕੇ ਸਹੀ ਕੰਮਾਂ ਕਾਰਾਂ ਵੱਲ ਧਿਆਨ ਦਿਵੋ। ਜਿਹੜੇ ਟਪੂਸੀ ਮਾਰ ਐਮਸੀ ਪੈਂਤੀ ਤੋਂ ਚਾਲੀ ਪਹੁੰਚੇ ਹੋਏ ਆ, ਉਹਨਾਂ ਦਾ ਵੀ ਫਰਜ਼ ਬਣਦਾ ਵੀ ਉੱਥੇ ਚਾਪਲੂਸੀ ਕਰਦੇ ਆ, ਚਾਪਲੂਸੀ ਤੋਂ ਉੱਠ ਕੇ ਆਪਦੀ ਸਹੀ ਸੁਝਾਅ ਦੇ ਕੇ ਜੋ ਮੋਗੇ ਦੀ ਡਿਵੈਲਪਮੈਂਟ ਆ ਉਹਦੇ ਵੱਲ ਖਿਆਲ ਕਰਨ।
ਕਹਿਣਾ ਚਾਹੁੰਦੇ ਹੋ ਤੁਸੀਂ?
ਵਾਰਡ ਨੰਬਰ ਸੱਤ ਦੇ ਵਿੱਚ ਕਰਤਾਰ ਨਗਰ ਦੇ ਵਿੱਚ ਔਰ ਦਮਨ ਸਿੰਘ ਨਗਰ ਦੇ ਨਾਲ ਜਿਹੜਾ ਪੈਂਦਾ ਸੀ ਕੱਚਾ ਦਸਾਂਝ ਰੋਡ ਦਾ ਏਰੀਆ, ਪਾਣੀ ਦੀ ਬਹੁਤ ਜ਼ਿਆਦਾ ਦਿੱਕਤ ਸੀ। ਗਰੀਬ ਬਸਤੀਆਂ ਸੀ, ਲੋਕਾਂ ਦੇ ਘਰਾਂ ਚੋਂ ਪਾਣੀ ਲਿਆਉਂਦੀਆਂ ਸੀ। ਮੈਂ ਪੰਜ ਚਾਰ ਐਪਲੀਕੇਸ਼ਨਾਂ ਦਿੱਤੀਆਂ ਵੀ ਉੱਥੇ ਟਿਊਬਵੈੱਲ ਲਾਇਆ ਜਾਵੇ ਸਟੇਟ ਤੋਂ, ਪਰ ਮੇਰੀਆਂ ਐਪਲੀਕੇਸ਼ਨਾਂ ਰੱਦੀ ਦੀ ਟੋਕਰੀ 'ਚ ਸੁੱਟ ਦਿੱਤੀਆਂ, ਮੇਅਰ ਨੂੰ ਵੀ ਦਿੱਤੀਆਂ, ਐਮਐਲਏ ਸਾਹਿਬ ਨੂੰ ਵੀ, ਕਮਿਸ਼ਨਰ ਨੂੰ ਵੀ। ਉਸ ਤੋਂ ਬਾਅਦ ਕੀ ਹੋਇਆ, ਈਵਨ ਵਾਰਡ ਨੰਬਰ ਚੌਵੀ ਦਾ ਦੋਸਤ ਹੈ ਮੇਰਾ ਤਰਸੇਮ ਸਿੰਘ ਪੱਟੀ, ਜਿਹੜਾ ਕਿ ਕਾਂਗਰਸ ਦਾ ਹੈ। ਉਹਨਾਂ ਦੇ ਵਾਰਡ ਦੇ ਵਿੱਚ ਬੋਰ ਹੋਇਆ ਸੀ ਔਰ ਉੱਥੇ ਪਾਣੀ ਜਿਹੜੇ ਆਸੇ-ਪਾਸੇ ਦੋ ਬੋਰ ਹੋਣ ਕਰਕੇ ਪਾਣੀ ਦੀ ਦਿੱਕਤ ਖਤਮ ਹੋ ਗਈ। ਮੈਂ ਉਹਦੇ ਕੋਲੋਂ ਉਹਦੀ ਲੈਟਰ ਪੈਡ ਤੇ ਲਿਖਾ ਲਿਆ ਵੀ ਇਹ ਬੋਰ ਜਿਹੜਾ ਮੇਰਾ ਇੱਥੇ ਸੱਤ ਨੰਬਰ 'ਚ ਕਰ ਦਿੱਤਾ ਜਾਵੇ, ਮੈਨੂੰ ਕੋਈ ਇਤਰਾਜ਼ ਨਹੀਂ, ਕਿਉਂਕਿ ਪਾਣੀ ਇੱਕ ਇਹੋ ਜਿਹੀ ਚੀਜ਼ ਆ, ਹਰ ਇੱਕ ਨੂੰ ਇਹਦੀ ਜ਼ਰੂਰਤ ਹੈ, ਔਰ ਉੱਧਰ ਕਰਾ ਲਿਆ ਜਾਵੇ। ਉਹ ਬੋਰ ਮੈਂ ਸ਼ੁਰੂ ਕਰਵਾਇਆ। ਪਹਿਲਾਂ ਤਾਂ ਸ਼ੁਰੂ ਕਰਵਾਉਣ ਲੱਗੇ ਹੀ ਬੜੀ ਦਿੱਕਤ ਆਈ, ਚਲੋ ਕਿਵੇਂ ਕਿਵੇਂ ਉਹਦਾ ਟੱਕ ਲਾਇਆ। ਹੁਣ ਉਹ ਸਤੰਬਰ ਅ, ਅਗਸਤ ਸਤੰਬਰ ਦਾ ਤਿਆਰ ਪਿਆ ਹੈ। ਹੁਣ ਉਹਦਾ ਕਨੈਕਸ਼ਨ ਦੇਣ ਵਾਲਾ ਹੈ, ਉਹਦੇ ਵੱਲ ਕੋਈ ਧਿਆਨ ਨਹੀਂ, ਕਿਉਂਕਿ ਮੈਂ ਆਪੋਜੀਸ਼ਨ 'ਚ ਆ, ਮੈਂ ਅਕਾਲੀ ਪਾਰਟੀ ਦਾ। ਪਰ ਮੈਂ ਅਕਾਲੀ ਇੱਕ ਗੱਲ ਇਹ ਕਹਿਣੀ ਚਾਹੁੰਦਾ ਵੀ ਜਦੋਂ ਸਾਡੇ ਆਊਟਰ ਏਰੀਆ ਆ, ਸਭ ਤੋਂ ਜ਼ਿਆਦਾ ਜਿਹੜਾ ਇਨਕਮ ਆਫ ਸੋਰਸ ਹੈ ਆਊਟਰ ਏਰੀਆ ਚੋਂ ਨਿਗਮ ਨੂੰ ਜਾ ਰਿਹਾ, ਕਿਉਂਕਿ ਐਨਓਸੀਆਂ, ਨਕਸ਼ੇ ਨਵੇਂ ਪਾਸ ਹੋ ਰਹੇ ਆ, ਜਿੰਨੇ ਪ੍ਰਾਪਰਟੀ ਟੈਕਸ ਹੈ ਸਾਰੇ ਆਊਟਰ ਏਰੀਆ ਚੋਂ ਜਾ ਰਹੇ ਆ। ਫਿਰ ਆਊਟਰ ਏਰੀਆ ਦੇ ਵਿੱਚ ਕਿਉਂ ਨਹੀਂ ਵਿਕਾਸ ਵਾਲੇ ਪਾਸੇ ਧਿਆਨ ਦਿੱਤਾ ਜਾਂਦਾ? ਕਿਉਂਕਿ ਚੱਲ ਉੱਥੋਂ ਦੇ ਲੋਕਾਂ ਨੇ ਸਾਨੂੰ ਚੁਣਿਆ ਹੈ, ਕਿਸੇ ਪਾਰਟੀ ਦਿਆਂ ਨੂੰ, ਪਰ ਉੱਥੋਂ ਐਮਐਲਏ ਨੂੰ ਤਾਂ ਵੋਟਾਂ ਪਈਆਂ ਨਾ, ਪਾਰਟੀ ਨੂੰ ਤਾਂ ਵੋਟਾਂ ਪਈਆਂ ਨਾ। ਕੀ ਉਹ ਲੋਕ ਹੁਣ ਇਸ ਚੀਜ਼ ਨੂੰ ਮੁੱਖ ਰੱਖਣਗੇ ਵੀ ਜਿਹੜੇ ਅਸੀਂ ਤੁਹਾਨੂੰ ਵੋਟਾਂ ਪਾਈਆਂ ਸੀ, ਆ ਕੇ ਸਵਾਲ ਕਰਨੇ ਚਾਹੀਦੇ ਆ ਲੋਕਾਂ ਨੂੰ ਵੀ ਤੁਸੀਂ ਸਾਡਾ ਕੀ ਸੋਚਿਆ?